ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜਾ ਫੈਬਰਿਕ ਹੋਏਗਾ, ਨੈਚੁਰਲ ਕਰੇਪ ਦਾ ਹੋਏਗਾ। ਬਾਟਮ ਹੋਏਗੀ ਪਲੇਨ ਕਰੇਪ ਦੀ, ਨਾਲ ਜਿਹੜਾ ਦੁਪੱਟਾ ਹੋਏਗਾ ਉਸ ਦੇ ਉੱਪਰ ਵਰਕ ਹੋਏਗਾ, ਸ਼ਰਟ ਦੇ ਉੱਪਰ ਵਰਕ ਹੋਏਗਾ, ਬਾਟਮ ਜਿਹੜੀ ਪਲੇਨ ਹੋਏਗੀ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ। ਜਿਹੜਾ ਵੀ ਸੂਟ ਪਸੰਦ ਹੁੰਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜਾ ਫੈਬਰਿਕ ਹੋਏਗਾ, ਡੋਲਾ ਸਿਲਕ ਦਾ ਹੋਏਗਾ, ਬਹੁਤ ਸੋਹਣਾ ਪ੍ਰਿੰਟ ਹੋਏਗਾ, ਜਰੀ ਐਮਬੋਡਰੀ ਦਾ ਕੰਮ ਹੋਏਗਾ। ਇਹਨਾਂ ਵਿੱਚ ਵੀ ਤੁਹਾਨੂੰ ਕਲਰ ਬਹੁਤ ਹੀ ਪਿਆਰੇ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ, ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਰਹਿਣਗੇ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਹਾਨੂੰ ਮਿਲੇਗਾ ਜੀ ਪਿਓਰ ਸਾਟਨ ਦਾ ਫੈਬਰਿਕ ਹੋਏਗਾ, ਡਿਜੀਟਲ ਪ੍ਰਿੰਟ ਹੋਏਗਾ। ਜਿਹੜੀ ਬਾਟਮ ਹੋਏਗੀ ਸ਼ਟੂਨ ਦੀ ਹੋਏਗੀ, ਪਲੇਨ ਬਾਟਮ ਹੋਏਗੀ। ਨਾਲ ਜਿਹੜਾ ਦੁਪੱਟਾ ਹੋਏਗਾ, ਸੇਮ ਸ਼ਰਟ ਵਾਲਾ ਫੈਬਰਿਕ ਰਹੇਗਾ। ਕਲਰ ਇਹਨਾਂ ਵਿੱਚ ਤੁਹਾਨੂੰ ਬਹੁਤ ਹੀ ਪਿਆਰੇ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਾ ਸਕਦੇ ਹੋ। ਪ੍ਰਾਈਸ ਆਪਾਂ ਸਭ ਦਾ ਉੱਪਰ ਮੈਂਸ਼ਨ ਕੀਤਾ, ਬੁੱਕ ਕਰਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਸ਼ਰਟ ਹੋਏਗੀ ਜੀ ਜਾਮ ਕਾਟਨ ਦੀ, ਨੈਕ ਤੇ ਬਹੁਤ ਹੀ ਸੋਹਣਾ ਵਰਕ ਹੋਏਗਾ। ਬਾਟਮ ਜਿਹੜੀ ਹੋਏਗੀ ਕਾਟਨ ਦੀ ਹੋਏਗੀ, ਨਾਲ ਦੁਪੱਟਾ ਹੋਏਗਾ। ਬਹੁਤ ਹੀ ਸੋਹਣੇ ਕਲਰ ਤੁਹਾਨੂੰ ਮਿਲ ਜਾਣਗੇ। ਹਾਂਜੀ, ਜੇਕਰ ਅੱਜ ਦੇ ਸੂਟਾਂ ਦੀ ਕਲੈਕਸ਼ਨ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.